ਜ਼ਰੂਰੀ ਨਹੀਂ ਕਿ ਜ਼ਿਆਦਾ ਮਿਹਨਤ ਵਾਲੀਆਂ ਚੀਜ਼ਾਂ ਹੀ ਟੇਸਟੀ ਬਣਦੀਆਂ ਨੇ, ਕਈ ਵਾਰ ਆਮ ਜਿਹੀ ਚੀਜ਼ ਸਿੰਪਲ ਤਰੀਕੇ ਨਾਲ ਬਣਾਈਏ, ਸਵਾਦ ਲਾਜਵਾਬ ਹੁੰਦਾ। ਅੱਜ ਆਪਾਂ ਬਣਾਏ ਆ ਬਹੁਤ ਹੀ ਮਜ਼ੇਦਾਰ ਜਿਹੇ ਆਲੂ ਟੁੱਕ, ਜਿਹੜੇ ਕਿ ਖਾਣ ਦੇ ਵਿੱਚ ਇੰਨੇ ਜ਼ਿਆਦਾ ਟੇਸਟੀ ਹੈ ਕਿ ਤੁਸੀਂ ਬਾਰ-ਬਾਰ ਬਣਾਓਗੇ, ਕਿਉਂਕਿ ਇਹ ਮਿੰਟਾਂ ਵਿੱਚ ਬਣ ਜਾਣਗੇ। ਇਹਦੇ ਲਈ ਸਭ ਤੋਂ ਪਹਿਲਾਂ ਲੈਣੇ ਹੈਗੇ ਆਪਾਂ ਆਲੂ। ਸਿਰਫ ਆਲੂ ਦੀ ਜ਼ਰੂਰਤ ਹੈ, ਨਾ ਬੇਸਨ ਦੀ ਜ਼ਰੂਰਤ ਹੈ, ਨਾ ਮੈਦੇ ਦੀ ਜ਼ਰੂਰਤ ਹੈ, ਨਾ ਹੀ ਆਪਾਂ ਕੋਈ ਕੋਰਨ ਫਲੋਰ ਵਰਤਾਂਗੇ। ਸਿੰਪਲ ਤਰੀਕਾ, ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਛਿੱਲ ਲਿਆ। ਆਲੂ ਤੁਹਾਡੇ ਇਸ ਤਰੀਕੇ ਦੇ ਹੋਣੇ ਚਾਹੀਦੇ ਆ, ਮਤਲਬ ਥੋੜ੍ਹੇ ਜਿਹੇ ਮੋਟੇ ਹੋਣ, ਜ਼ਿਆਦਾ ਛੋਟੇ ਆਲੂ ਤੁਸੀਂ ਇਹਨਾਂ ਲਈ ਨਹੀਂ ਲੈਣੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੋ ਕੇ ਦੁਬਾਰਾ ਫਿਰ ਇਹਦੇ ਛੋਟੇ-ਛੋਟੇ ਪੀਸ ਕੱਟਾਂਗੇ। ਇਸ ਤਰੀਕੇ ਨਾਲ ਕੱਟਣੇ ਆ, ਜ਼ਿਆਦਾ ਪਤਲਾ ਆਲੂ ਤੁਸੀਂ ਨਹੀਂ ਕੱਟਣਾ, ਇੰਨਾ ਕੁ ਮੋਟਾ ਤੁਸੀਂ ਰੱਖਣਾ ਹੀ ਰੱਖਣਾ। ਉਸ ਤੋਂ ਬਾਅਦ ਜੀ ਆਪਾਂ ਸਾਰੇ ਆਲੂ ਇਸੇ ਤਰੀਕੇ ਨਾਲ ਕੱਟ ਲਏ। ਫਿਰ ਇੱਕ ਪਾਣੀ ਦਾ ਬਾਉਲ ਤੁਸੀਂ ਕੋਲੇ ਰੱਖ ਲਿਓ, ਚੰਗੀ ਤਰ੍ਹਾਂ ਦੋ ਤਿੰਨ ਵਾਰੀ ਪਾਣੀ ਬਦਲ ਕੇ ਇਹਨਾਂ ਨੂੰ ਧੋ ਲਿਓ। ਬਹੁਤ ਹੀ ਸਿੰਪਲ ਤਰੀਕਾ ਤੇ ਆਲੂ ਘਰ ਦੇ ਵਿੱਚ ਮੌਜੂਦ ਹੀ ਹੁੰਦੇ ਆ ਤੇ ਹੋਰ ਕਿਸੇ ਚੀਜ਼ ਦੀ ਸਾਨੂੰ ਜ਼ਰੂਰਤ ਹੀ ਨਹੀਂ। ਬੱਚੇ ਕਈ ਵਾਰੀ ਅਚਾਨਕ ਹੀ ਕੁਝ ਖਾਣ ਨੂੰ ਮੰਗ ਲੈਣ ਤਾਂ ਇਹ ਤੁਸੀਂ ਹੈਲਦੀ ਤਰੀਕੇ ਨਾਲ ਵੀ ਤਿਆਰ ਕਰ ਸਕਦੇ ਹੋ। ਉਹ ਕਿਵੇਂ, ਮੈਂ ਤੁਹਾਨੂੰ ਦੱਸੂਗੀ। ਚੰਗੀ ਤਰ੍ਹਾਂ ਆਲੂਆਂ ਨੂੰ ਤੁਸੀਂ ਧੋ ਲਿਓ, ਜੇ ਦਸ ਵੀਹ ਮਿੰਟ ਹੈਗੇ ਆ ਤਾਂ ਛਾਨਣੀ ਵਿੱਚ ਪਾ ਕੇ ਰੱਖ ਦਿਓ ਤਾਂ ਕਿ ਸੁੱਕ ਜਾਣ। ਨਹੀਂ ਤੁਸੀਂ ਐਟ ਏ ਟਾਈਮ ਇਹਨਾਂ ਨੂੰ ਕਿਸੇ ਵੀ ਟਾਵਲ ਵਗੈਰਾ ਉੱਪਰ ਰੱਖ ਕੇ ਦੋ ਚਾਰ ਮਿੰਟਾਂ ਲਈ ਕੱਪੜੇ ਨਾਲ ਸਾਫ਼ ਕਰ ਦਿਓ ਤੇ ਸੁੱਕ ਜਾਣਗੇ। ਉਸ ਤੋਂ ਬਾਅਦ ਜੀ ਆਪਾਂ ਤੇਲ ਨੂੰ ਰੱਖਾਂਗੇ ਗਰਮ। ਤੇਲ ਤੁਸੀਂ ਜ਼ਿਆਦਾ ਗਰਮ ਨਹੀਂ ਕਰਨਾ, ਹਲਕਾ ਗਰਮ ਹੀ ਰੱਖਣਾ। ਉਸ ਤੋਂ ਬਾਅਦ ਦੇਖੋ, ਜਦੋਂ ਹੀ ਇਹਨਾਂ ਨੂੰ ਤੇਲ ਦੇ ਵਿੱਚ ਪਾਓਗੇ ਤਾਂ ਹਲਕੇ ਜਿਹੇ ਬਬਲ ਉੱਠਣੇ ਚਾਹੀਦੇ ਆ, ਇਸ ਹਿਸਾਬ ਦਾ ਤੇਲ ਗਰਮ ਹੋਵੇ, ਕਿਉਂਕਿ ਇਹਨਾਂ ਨੂੰ ਪੱਕਣ ਤੇ ਬਾਰਾਂ ਤੋਂ ਪੰਦਰਾਂ ਮਿੰਟ ਆਰਾਮ ਨਾਲ ਲੱਗ ਜਾਣਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ, ਹੌਲੀ ਹੌਲੀ ਪਕਾਉਣਾ ਹੈਗਾ। ਇੱਥੇ ਤੁਸੀਂ ਜ਼ਿਆਦਾ ਹੈਲਦੀ ਇਹਨਾਂ ਨੂੰ ਕਿਵੇਂ ਬਣਾਉਣਾ ਹੈਗਾ, ਤੁਸੀਂ ਬੱਚਿਆਂ ਲਈ ਦੇਸੀ ਘਿਓ ਵੀ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਕਪੈਸਿਟੀ ਦੇ ਅਨੁਸਾਰ ਹੈ। ਜੇ ਤੁਸੀਂ ਘਿਓ ਵਿੱਚ ਬਣਾਉਣਾ ਚਾਹੋ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣਨਗੇ। ਦੋ ਤੋਂ ਤਿੰਨ ਮਿੰਟ ਤੱਕ ਤੁਸੀਂ ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ। ਉਸ ਤੋਂ ਬਾਅਦ ਹਲਕਾ ਹਲਕਾ ਜਿਹਾ ਹਿਲਾਉਂਦੇ ਜਾਇਓ, ਕਿਉਂਕਿ ਜਦੋਂ ਹੀ ਪੱਕਦਿਆਂ ਨੂੰ ਛੇ ਤੋਂ ਸੱਤ ਮਿੰਟ ਹੋ ਗਏ ਤੇ ਇਹ ਕਾਫੀ ਸੌਫਟ ਹੋ ਜਾਣਗੇ। ਫਿਰ ਜੇ ਤੁਸੀਂ ਜ਼ਿਆਦਾ ਹਿਲਾਓਗੇ ਤਾਂ ਟੁੱਟਣੇ ਸ਼ੁਰੂ ਹੋ ਜਾਣਗੇ ਤੇ ਸਨੈਕਸ ਆ ਜਿਹੜੇ ਆਲੂ ਟੁੱਕ ਬਿਲਕੁਲ ਵਧੀਆ ਨਹੀਂ ਬਣਨੇ। ਉਸ ਤੋਂ ਬਾਅਦ ਜਦੋਂ ਇਸ ਤਰੀਕੇ ਨਾਲ ਹੋ ਗਏ, ਇਹਨੂੰ ਪੱਕਦੇ ਨੂੰ ਤੇਰਾਂ ਚੌਦਾਂ ਮਿੰਟ ਹੋ ਚੁੱਕੇ ਨੇ ਤੇ ਆਪਾਂ ਸਾਰਿਆਂ ਨੂੰ ਬਾਹਰ ਕੱਢ ਲਾਂਗੇ। ਇਹ ਪੂਰੇ ਹੀ ਬਣ ਚੁੱਕੇ ਨੇ, ਆਪਾਂ ਕੋਈ ਘੱਟ ਨਹੀਂ ਪਕਾਉਣੀ। ਉਸ ਤੋਂ ਬਾਅਦ ਇਸ ਤਰੀਕੇ ਦਾ ਤੁਸੀਂ ਗਿਲਾਸ ਲੈ ਲਿਓ ਜਿਹੜਾ ਨੀਚੋਂ ਬਿਲਕੁਲ ਪਲੇਨ ਹੋਵੇ। ਹਲਕਾ ਜਿਹਾ ਹੱਥਾਂ ਨਾਲ ਦਬਾ ਦੇ ਕੇ ਇਹਨੂੰ ਥੋੜ੍ਹਾ ਥੋੜ੍ਹਾ ਦਬਾਉਣਾ, ਪਰ ਇੱਥੇ ਤੁਸੀਂ ਇਹਨਾਂ ਨੂੰ ਹਲਕੇ ਠੰਡੇ ਵੀ ਕਰ ਲੈਣਾ, ਜ਼ਿਆਦਾ ਗਰਮ ਨਾਲ ਤੁਸੀਂ ਇਹ ਪ੍ਰੋਸੀਜਰ ਨਹੀਂ ਕਰਨਾ, ਨਹੀਂ ਤਾਂ ਆਲੂ ਬਿਲਕੁਲ ਮੈਸ਼ ਹੋ ਜਾਣਗੇ। ਉਸ ਤੋਂ ਬਾਅਦ ਤੇਲ ਨੂੰ ਕਰ ਲਿਓ ਫੁੱਲ ਗਰਮ ਤੇ ਨਾਲ ਦੀ ਨਾਲ ਹੀ ਸਾਰੇ ਤੁਹਾਡੇ ਪ੍ਰੈਸ ਕੀਤੇ ਹੋਏ ਆਲੂ ਇਹਦੇ ਵਿੱਚ ਪਾ ਦਿਓ। ਡੇਢ ਕੁ ਮਿੰਟ ਦੇ ਵਿੱਚ ਵਿੱਚ ਇਹਨਾਂ ਦਾ ਬੜਾ ਹੀ ਸੋਹਣਾ ਕਲਰ ਆ ਜਾਊਗਾ, ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋ ਜਾਣਗੇ। ਜਦੋਂ ਹੀ ਸਾਰੇ ਆਲੂਆਂ ਦਾ ਕਲਰ ਲਾਲ ਜਿਹਾ ਹੋ ਗਿਆ, ਨਾਲ ਦੀ ਨਾਲ ਹੀ ਤੁਸੀਂ ਇਹਨਾਂ ਨੂੰ ਕੜਾਈ ਵਿੱਚੋਂ ਬਾਹਰ ਕੱਢ ਲੈਣਾ ਹੈਗਾ। ਇਸ ਤੋਂ ਜ਼ਿਆਦਾ ਨਾ ਪਕਾਇਓ, ਫਿਰ ਇਸ ਤੋਂ ਜ਼ਿਆਦਾ ਤਾਂ ਇਹ ਸੜ ਜਾਣਗੇ।
ਉਸ ਤੋਂ ਬਾਅਦ ਜੀ ਆਪਾਂ ਸਾਰੇ ਆਲੂਆਂ ਨੂੰ ਬਾਹਰ ਕੱਢ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਹੋਰ ਜ਼ਿਆਦਾ ਟੇਸਟੀ ਕਿਵੇਂ ਬਣਾਉਣਾ ਹੈਗਾ, ਬਿਲਕੁਲ ਸਿੰਪਲ ਤਰੀਕਾ ਤੁਹਾਨੂੰ ਲੱਗ ਰਿਹਾ ਹੋਊਗਾ ਤੇ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਥੇ ਤੁਸੀਂ ਪੈਨ ਨੂੰ ਕਰ ਲੈਣਾ ਗਰਮ ਤੇ ਗੈਸ ਨੂੰ ਕਰ ਦਿਓ ਬੰਦ। ਇੱਕ ਚਮਚ ਸਿਰਫ ਤੇਲ ਦਾ ਲੈਣਾ ਉਸੇ ਕੜਾਈ ਵਿੱਚੋਂ ਜਿਹਦੇ ਵਿੱਚ ਆਪਾਂ ਇਹ ਫਰਾਈ ਕੀਤੇ ਸੀ। ਫਿਰ ਆਪਾਂ ਪਾਵਾਂਗੇ ਕਾਲਾ ਨਮਕ, ਕਾਲੀ ਮਿਰਚ, ਜੀਰਾ ਪਾਊਡਰ, ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ ਤੇ ਅਮਚੂਰ ਪਾਊਡਰ। ਤਿੱਖੀ ਲਾਲ ਮਿਰਚ ਪਾਈ ਹੈ ਜਿਨ੍ਹਾਂ ਨੂੰ ਤਿੱਖਾ ਜ਼ਿਆਦਾ ਪਸੰਦ ਹੈ, ਵੈਸੇ ਵੀ ਆਲੂਆਂ ਵਿੱਚ ਤਿੱਖਾ ਜ਼ਿਆਦਾ ਹੀ ਵਧੀਆ ਲੱਗਦਾ। ਫਿਰ ਸਾਰੇ ਮਸਾਲਿਆਂ ਦੇ ਵਿੱਚ ਪਾ ਦਿਓ ਜੀ ਇਹ ਤਿਆਰ ਕੀਤੇ ਹੋਏ ਆਲੂ ਤੇ ਪੈਨ ਨੂੰ ਚੰਗੀ ਤਰ੍ਹਾਂ ਹਿਲਾ ਦਿਓ, ਸਾਰਾ ਮਸਾਲਾ ਜਿਹੜਾ ਆਲੂਆਂ ਦੇ ਉੱਪਰ ਲੱਗ ਜੂਗਾ। ਬਹੁਤ ਹੀ ਮਜ਼ੇਦਾਰ ਤੇ ਕ੍ਰਿਸਪੀ ਟੇਸਟੀ ਆਲੂ ਬਣ ਕੇ ਤਿਆਰ ਹੈ। ਖਾਣ ਵਿੱਚ ਇੰਨੇ ਜ਼ਿਆਦਾ ਵਧੀਆ ਲੱਗਣਗੇ ਕਿ ਤੁਸੀਂ ਇਹਨਾਂ ਨੂੰ ਬਾਰ-ਬਾਰ ਬਣਾ ਕੇ ਰੱਖਿਆ ਕਰੋਗੇ। ਉਸ ਤੋਂ ਬਾਅਦ ਜਦੋਂ ਹੀ ਕਿਸੇ ਨੂੰ ਸਰਵ ਕਰਨਾ, ਚਾਹੇ ਥੋੜ੍ਹੇ ਜਿਹੇ ਧਨੀਏ ਦੇ ਪੱਤੇ ਰੱਖ ਦਿਓ, ਪੁਦੀਨੇ ਦੇ ਰੱਖ ਦਿਓ, ਅੱਧਾ ਲੈ ਲਿਓ ਨਿੰਬੂ। ਨਿੰਬੂ ਨੂੰ ਜਦੋਂ ਨਿਚੋੜ ਕੇ ਇਹਦੇ ਉੱਪਰ ਤੁਸੀਂ ਖਾਓਗੇ ਤਾਂ ਫਿਰ ਸੱਚੀ ਦੇਖਣ ਵਾਲੇ ਦੇ ਵੀ ਮੂੰਹ ਵਿੱਚੋਂ ਪਾਣੀ ਆ ਜਾਊਗਾ, ਕਿਉਂਕਿ ਇਹ ਇੰਨੇ ਮਜ਼ੇਦਾਰ ਬਣਨਗੇ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਇੰਨੀ ਜ਼ਿਆਦਾ ਸਸਤੀ ਤੇ ਇੰਨੀ ਮਜ਼ੇਦਾਰ ਜੀ ਰੈਸਪੀ ਤੁਹਾਨੂੰ ਦੇਖ ਕੇ ਕਿਹੋ ਜਿਹਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਵੀ ਮੈਂ ਬੱਚਿਆਂ ਨੂੰ ਘਰ ਦੇ ਵਿੱਚ ਸਰਵ ਕੀਤਾ ਤਾਂ ਸਭ ਨੂੰ ਬੜੇ ਹੀ ਪਸੰਦ ਆਈ। ਹੁਣ ਜਲਦੀ ਜਲਦੀ ਤੁਸੀਂ ਵੀ ਬਣਾਓ, ਖਾਓ ਤੇ ਬੱਚਿਆਂ ਨੂੰ ਖੁਸ਼ ਕਰੋ। ਤਾਂ।